ਉਸ ਗੁਰੂ ਦੇ ਘਰੇ ਹਾਜ਼ਰੀ ਵੀ ਲਵਾਉਣ ਵਾਸਤੇ ਆਏ ਆ ਤੇ ਉਸ ਗੁਰੂ ਤੋਂ ਅਸ਼ੀਰਵਾਦ ਲੈਣ ਵਾਸਤੇ ਆਏ ਆ ਕਿ ਅਗਲੀ ਜ਼ਿੰਦਗੀ ਸੌਖੀ ਤੇ ਚੰਗੀ ਟੱਪੇ ਤੇ ਅਸੀਂ ਪੰਜਾਬ ਨੂੰ ਤੇ ਪੰਜਾਬੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਕਿਰਤੀਆਂ ਨੂੰ ਕਾਮਿਆਂ ਨੂੰ ਤੇ ਵਪਾਰੀਆਂ ਨੂੰ ਆਉਣ ਵਾਲੇ ਸਮੇਂ ਇਸ ਪੰਜਾਬ ਨੂੰ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਜਾਈਏ ਤਾਂ ਜੋ ਪੰਜਾਬ ਜਿਸ ਪੰਜਾਬ ਦੀਆਂ ਕਦੇ ਗੱਲਾਂ ਹੋਇਆ ਕਰਦੀਆਂ ਸਨ ਲੋਕ ਸੋਨੇ ਦੀ ਚਿੜੀ ਕਿਆ ਕਰਦੇ ਸਨ ਮੇਰੇ ਪੰਜਾਬ ਨੂੰ ਅੱਜ ਕਿਤੇ ਨਾ ਕਿਤੇ ਮੇਰੇ ਪੰਜਾਬ ਨੂੰ ਨਜ਼ਰ ਲੱਗ ਗਈ ਹੈ ਅਸੀਂ ਦਿਨ ਬਦ ਦਿਨ ਪੰਜਾਬ ਪਿੱਛੇ ਹੁੰਦਾ ਜਾ ਰਿਹਾ ਹੈ ਕਿਉਂਕਿ ਗਲਤ ਨੀਤੀਆਂ ਤੇ ਗਲਤ ਸਕੀਮਾਂ ਦੇ ਰਾਹੀਂ ਔਰ ਕਈ ਵਾਰੀ ਲੋਕ ਗੁੱਸੇ ਜਾ ਕੇ ਆਪਣੇ ਫੈਸਲੇ ਐਸੇ ਲੈ ਲੈਂਦੇ ਐ ਜਿਹਦੇ ਨਾਲ ਪੰਜਾਬ ਦੇ ਹਾਲਾਤ ਤੇ ਪੰਜਾਬ ਦੀ ਦਸ਼ਾ ਤੇ ਦਿਸ਼ਾ ਵਿਗੜ ਜਾਂਦੀ ਐ ਇਸੇ ਤਰ੍ਹਾਂ ਦਾ ਪਾਣਾ ਵਾਪਰਿਆ ਅੱਜ ਤੋਂ ਠੀਕ 3.5 ਸਾਲ ਪਹਿਲਾਂ ਮੈਂ ਤੇਰੇ ਤਿਰਜਿੰਦਰ ਬਾਜਵਾ ਜੀ ਦੀ ਗੱਲ ਨਾਲ ਸਹਿਮਤਾਂ ਉਹਨਾਂ ਨੇ ਮਾਫੀ ਮੰਗੀ ਐ ਉਹਨਾਂ ਨੇ ਕਿਹਾ ਕੀ ਸਾਡੇ ਸਮੇਂ ਹੋਈਆਂ ਕੁਝ ਗਲਤੀਆਂ ਦੇ ਕਾਰਨ ਅੱਜ ਸਤਾ ਸਰਕਾਰ ਅਜੋ ਲੋਕ ਕੁਰਸੀ ਤੇ ਆ ਬੈਠੇ ਜਿਨ੍ਹਾਂ ਨੂੰ ਉੜਾਣਾ ਨਹੀਂ ਪਤਾ ਸੀ ਸਿਆਸਤ ਆ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਇਲੈਕਸ਼ਨ ਲੜਨ ਦਾ ਕੋਈ ਵੀ ਵਿਅਕਤੀ ਪੰਜਾਬ ਦਾ ਜਿਹੜਾ ਕੋਈ ਵੀ ਆਮ ਇਨਸਾਨ ਹੈ ਖੜਾ ਹੋ ਕੇ ਚੋਣ ਲੜ ਸਕਦਾ ਹੈ ਦੇ ਲੋਕਾਂ ਦਾ ਫਤਵਾ ਦੇ ਸਕਦੇ ਨੇ ਲੇਕਿਨ ਬੰਗਵੇਂ ਸੀਤਾ ਨਾਮ ਦਿੱਤਾ ਹੋਇਆ ਫਤਵਾ ਅੱਜ ਪੰਜਾਬ ਦਾ ਉਹ ਮਾਰਾ ਹਾਰ ਹੈ ਸੱਚ ਜਾਣਿਓ ਮੈਂ ਗੁਰੂ ਦੀ ਧਰਤੀ ਤੇ ਕਿਸੇ ਪ੍ਰਕਾਰ ਦੀ ਰਾਜਨੀਤੀ ਗੱਲ ਨਹੀਂ ਕਰਨਾ ਚਾਹੁੰਦਾ ਅੱਜ ਪੰਜਾਬ ਦਾ ਕਿਸਾਨ ਕਿਰਤੀ ਔਰ ਕਾਮਾ ਅੱਜ ਵਪਾਰੀ ਤਰਾਸ ਤਰਾਸ ਕਰ ਰਿਹਾ ਜੋ ਮੇਰੇ ਪੰਜਾਬ ਦੀ ਹਾਲਾਤ ਹਨ ਠੀਕ ਹੈ ਇਰੇ ਬਾਰੇ ਨੌਜਵਾਨ ਪੀੜੀ ਨੂੰ ਚਿੰਤਾ ਨਹੀਂ ਹੈ ਕਿਉਂਕਿ ਸਵਾ 5 ਲੱਖ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਛੜਦਾ ਜਾ ਰਿਹਾ ਹੈ ਪਰ ਮੈਨੂੰ ਚਿੰਤਾ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਕਿਸੇ ਤਰ੍ਹਾਂ ਚਲਾਉਣਾ ਹੈ ਕਿਵੇਂ ਪੰਜਾਬ ਨੂੰ ਅਗਲੀ ਸਰਕਾਰ ਇਹ ਲੀਹਾਂ ਤੇ ਲੈ ਕੇ ਜਾਏਗੀ ਕਿਵੇਂ ਨੌਕਰੀਆਂ ਦੇਾਂਗੇ ਕਿਵੇਂ ਪੰਜਾਬ ਦੀ ਕਿਸਾਨੀ ਨੂੰ ਤੇ ਵਪਾਰ ਨੂੰ ਬਹਾਲ ਕਰਾਂਗੇ ਸਾਡੇ 3 ਸਾਲਾਂ 'ਚ ਮੇਰੇ ਪੰਜਾਬ ਦੇ ਅੰਦਰ ਇੱਕ ਨਵਾਂ ਵਪਾਰ ਨਹੀਂ ਖੁੱਲਿਆ ਅਗਰ ਵਪਾਰ ਨਾ ਖੁੱਲੇਗਾ ਤਾਂ ਪੰਜਾਬ ਤਰੱਕੀ ਕਿਨੇ ਕਰੇਗਾ ਇੱਕ ਨਵੀਂ ਫੈਕਟਰੀ ਨਹੀਂ ਆਈ ਪੰਜਾਬ ਦੇ ਵਿੱਚ ਸਾਡੇ 3 ਸਾਲਾਂ 'ਚ ਈਕਾ ਦੁੱਕਾ ਕੋਈ ਸ਼ੈਲਰ ਲੱਗਿਆ ਹੁਣੇ ਲੇਕਿਨ ਵੱਡੀ ਇੰਡਸਟਰੀ ਅੱਜ ਪੰਜਾਬ 'ਚੋਂ ਬਾਹਰ ਜਾ ਰਹੀ ਹੈ ਉਹਦਾ ਕਾਰਨ ਕਿ ਪੰਜਾਬ ਦੇ ਅੰਦਰ ਸਕਾਮਾ ਮਹੌਲ ਨਹੀਂ ਹੈ ਲੋਕ ਡਰ ਰਹੇ ਨੇ ਠੀਕ ਹੈ ਰੰਦਾਵਾ ਸਾਹਿਬ ਨੇ ਲਾ ਐਂਡ ਆਰਡਰ ਦੀ ਸਿੱਥਿ ਇਹਨੀ ਗੰਭੀਰ ਹੈ ਦਿਨ ਦਿਹਾੜੇ ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਔਰ ਜਿਹੜਾ ਵਪਾਰੀ ਬੰਦਾ ਹੈ ਜਿਹਨੇ ਕਰੋੜਾ ਰੁਪਇਆ ਲਾਉਣਾ ਉਹ ਅਗਲਾ ਕਹਿੰਦਾ ਬਾਹਰਲੇ ਸੂਬੇ ਦੇ ਵਿੱਚ ਲਾਵਾਂਗੇ ਜਿੱਥੇ ਸਾਡੀ ਜਾਨ ਮਾਲ ਦੀ ਸੁਰੱਖਿਆ ਪੰਜਾਬ ਦੀ ਸਰਕਾਰ ਕਰੇਗੀ ਔਰ ਜੇ ਵਪਾਰ ਨਾ ਆਏਗਾ ਪਰ ਰੋਜ਼ਗਾਰ ਕਿ ਦਮ ਮਿਲੇਗਾ ਤੇ ਅਗਰ ਰੋਜ਼ਗਾਰ ਨਹੀਂ ਮਿਲੇਗਾ ਨਾ ਸਰਕਾਰੀ ਰੋਜ਼ਗਾਰ ਹੈ ਨਾ ਪ੍ਰਾਈਵੇਟ ਰੋਜ਼ਗਾਰ ਹੈ ਤੇ ਸਾਡਾ ਨੌਜਵਾਨ ਨਸ਼ੇ ਦਾ ਆਦੀ ਹੁੰਦਾ ਜਾ ਰਿਹਾ ਹੈ ਸਾਡਾ ਨੌਜਵਾਨ ਵਿਦੇਸ਼ਾਂ ਜਾ ਰਿਹਾ ਹੈ ਇਹ ਪੰਜਾਬ ਦੇ ਹਾਲਾਤ ਹਨ ਪਰ ਦੂਜਾ ਦੂਜਾ ਜਿਹੜਾ ਸਾਡਾ ਸੂਬਾ ਹੈ ਇਹ ਕਿਸਾਨੀ ਤੇ ਨਿਰਭਰ ਹੈ ਜੇ ਪੰਜਾਬ ਦੀ ਕਿਸਾਨੀ ਚੋਗੀ ਹੈ ਪਸਾਦਾ ਸੂਬਾ ਜਿਉਂਦਾ ਪੰਜਾਬ ਦੇ ਅੰਦਰ ਜਦੋਂ ਕਣਕ ਤੇ ਛੋਨਾ ਅਸੀਂ ਵੇਚਦੇ ਆ ਤੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਦੀਆਂ ਐ ਐਸੇ ਕਰਕੇ ਪੰਜਾਬ ਦਾ ਕਿਸਾਨ ਜਿਹੜਾ ਐਮਐਸਪੀ ਦੀ ਲੜਾਈ ਲੜ ਰਿਹਾ 80000 ਕਰੋੜ ਰੁਪਇਆ ਕਿੰਨਾ 80000 ਕਰੋੜ ਰੁਪਇਆ ਇੱਕ ਸਾਲ ਦਾ ਐਮਐਸਪੀ ਦੇ ਰਾਹੀਂ ਪੰਜਾਬ ਦੇ ਵਿੱਚ ਆਉਂਦਾ ਜੇ ਐਮਐਸਬੀ ਨਾ ਹੋਵੇ ਤਾਂ ਪੰਜਾਬ ਦੇ ਬਜ਼ਾਰਾਂ 'ਚ ਰੌਣਕਾਂ ਲੱਗਣੀਆਂ ਬੰਦ ਹੋ ਜਾਣਗੀਆਂ ਪੰਜਾਬ ਦਾ ਵਪਾਰ ਬੰਦ ਹੋ ਜਾਏਗਾ ਖਰੀਆਨੇ ਦੀ ਦੁਕਾਨ ਤੇ ਕੱਪੜੇ ਦੀ ਦੁਕਾਨ ਤੇ ਪੈਸਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਰੌਣਕ ਨਹੀਂ ਹੋਏਗੀ ਲੈਂਡ ਪੂਲਿੰਗ ਪਾਲਸੀ ਆ ਜਿਹੜੀ ਲੈ ਕੇ ਆ ਰਹੇ ਉਲਟਾ ਕਾਨੂੰਨ ਬਣਾਉਣਾ ਚਾਹੀਦਾ ਹੈ ਉਲਟਾ ਕਾਨੂੰਨ ਬਣਾਉਣਾ ਚਾਹੀਦਾ ਕਿ ਸਾਡੀ ਜ਼ਮੀਨ ਇਸੋ ਵੱਧ ਅਕਵਾਇਰ ਸਰਕਾਰ ਨਹੀਂ ਕਰ ਸਕਦੀ ਜੇ ਖੇਤੀ ਪ੍ਰਦਾਨ ਸੂਬਾ ਨਾ ਰਿਹਾ ਜੇ ਖੇਤੀ ਪ੍ਰਦਾਨ ਸੂਬਾ ਨਾ ਰਿਹਾ 80000 ਕਰੋੜ ਉਹਨਾ ਬੰਦ ਹੋ ਗਿਆ ਤੇ ਪੰਜਾਬ ਦਾ ਲੋਕ ਪੰਜਾਬ ਦੇ ਲੋਕ ਕਿੱਧਰ ਨੂੰ ਜਾਣਗੇ ਤੇ ਪੰਜਾਬ ਦੇ ਨੌਜਵਾਨ ਪੀੜ੍ਹੀ ਦੇ ਵਾਸਤੇ ਕੋਈ ਰਾਸਤਾ ਨਹੀਂ ਬਣੇਗਾ ਹੁਣ ਤਾਂ ਉਸ ਪੈਸੇ ਦੇ ਨਾਲ ਸਾਡਾ ਸਾਰਾ ਵਪਾਰ ਚੱਲ ਰਿਹਾ ਹੈ ਇਹ ਹਾਲਾਤ ਹੈ ਮੇਰੇ ਪੰਜਾਬ ਦੇ ਮੇਰੇ ਸਰਕਾਰਯੋਗ ਲੋਗੋ ਇਹ ਮੁੱਖ ਮੰਤਰੀ ਪੰਜਾਬ ਜਿਹੜਾ ਨਾ ਭਗਵੰਤ ਸਿੰਘ ਮਾਨ ਹੈ ਐਸਾ ਵਿਅਕਤੀ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਜਿਹਨੇ ਪੰਜਾਬ ਦਾ ਬੇੜਾ ਗੱਲ ਕਰਕੇ ਰੱਖਤਾ ਜਿਹਨੂੰ ਆਪਣੇ ਬਿਨਾ ਤੇ ਆਪਣੀਆਂ ਗੱਲਾਂ ਬਾਤਾਂ ਬਿਨਾ ਪੰਜਾਬ ਦੇ ਕਿਸੇ ਵਿਅਕਤੀ ਦੀ ਕੋਈ ਲੋੜ ਨਹੀਂ ਜਿਹਨੇ 3.5 ਸਾਲ ਪੂਰੇ ਕਰ ਲਏ ਪੰਜਾਬ ਦੇ ਅੰਦਰ ਨਾ ਕੋਈ ਨਵਾਂ ਹਸਪਤਾਲ ਬਣਿਆ ਨਾ ਪੰਜਾਬ ਦੇ ਅੰਦਰ ਕੋਈ ਨਵਾਂ ਪੋਲ ਬਣਿਆ ਨਾ ਪੰਜਾਬ ਦੇ ਅੰਦਰ ਕੋਈ ਨਵਾਂ ਕਾਲਜ ਬਣਿਆ ਨਾ ਪੰਜਾਬ ਦੇ ਅੰਦਰ ਕੋਈ ਨਵਾਂ ਸਕੂਲ ਬਣਿਆ ਬਣਿਆ ਤਾਂ ਪੰਜਾਬ ਅੱਜ ਗੈਂਗਸਟਰਾਂ ਦਾ ਅੱਡਾ ਬਣ ਗਿਆ ਮੇਰੇ ਸਤਕਾਰਯੋਗ ਭਰਾਓ ਆ ਕਈ ਲੋਕ ਕਈ ਲੋਕ ਪੰਜਾਬ ਦੇ ਅੰਦਰ ਖਾਨਿਸਤਾਨ ਦੀ ਗੱਲ ਕਰਦੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹੈ ਖਾਲਿਸਤਾਨ ਹੋਏਗਾ ਤਾਂ ਪੰਜਾਬ ਆਪਣੀ ਫਸਲ ਕਿੱਥੇ ਵੇਚੇਗਾ ਅਗਰ ਫਸਲ ਨਹੀਂ ਵਿਕੇਗੀ ਅੱਜ ਜਿਹੜੀ ਪੰਜਾਬ ਦੀ ਫਸਲ ਹੈ ਅਜੋ ਸੈਂਟਰ ਚੱਕਦਾ ਹੈ ਉਹਦਾ ਕਾਰਨ ਤੁਹਾਡਾ ਅੱਜ ਕਿਲਾ ਮਜ਼ਬੂਤ ਹੈ ਸੈਂਟਰ ਭੱਜ ਰਿਹਾ ਸੀ ਬੀਜੇਪੀ ਨੇ ਨਾ ਕਰਤੀ ਸੀ ਲੇਕਿਨ ਪੰਜਾਬ ਦੇ ਕਿਸਾਨ ਨੇ ਬਾਹਰ ਤੇ ਜਾ ਕੇ ਮੋਰਚਾ ਲਾਇਆ ਪਕਿਆ ਕਿ ਸਾਡੀ ਐਮਐਸਪੀ ਸਾਨੂੰ ਦੇਣੀ ਪਵੇਗੀ ਅਗਰ ਨਹੀਂ ਦਿਓਗੇ ਤਾਂ ਪੰਜਾਬੀ ਆਪਣਾ ਹੱਕ ਲੈਣ ਜਾਣਦੇ ਆ ਇਸ ਕਰਕੇ ਕੰਮ ਕਰ ਰਹੇ ਆ ਅਗਰ ਖਾਲਿਸਤਾਨ ਬਣ ਜਾਏ ਅਗਰ ਪੰਜਾਬ ਨਿਕਲ ਜਾ ਸੂਬਾ ਬਣ ਜਾਏ ਖਾਲਿਸਤਾਨ ਤੇ ਅਸੀਂ ਕਿਤੇ ਰੁੱਝਾਵਾਂਗੇ ਅੱਜ ਇਹ ਸੋਚ ਨੂੰ ਵੀ ਮਾਰਨ ਦੀ ਲੋੜ ਹੈ ਜਿਹੜੇ ਚੰਗ ਲੋਕ ਖਾਲਿਸਤਾਨ ਵੀ ਦਿਲ ਕਰਦੇ ਆ

ਮੈਂ ਦਾਵਾ ਸਾਫ ਮੈਂ ਦਾਵਾ ਸਾਫ ਨੇ ਕਿਹਾ ਕਿ ਸਮਾਂ ਉੱਤੇ ਵਰਕਰ ਦੀ ਪੁੱਛੇ ਛੋਏਗੀ ਵਰਕਰ ਨੂੰ ਅੱਗੇ ਲੈ ਕੇ ਆਵਾਂਗੇ ਔਰ ਜਿੰਨਾ ਲੋਗਿਆ ਨੇ ਸਾਨੂੰ ਇੱਕੀ ਪਾਈਆਂ ਉਹਨਾਂ ਲੋਕਾਂ ਨੂੰ ਕੱਤੀ ਕਰਕੇ ਵਾਪਸ ਦੇਾਂਗੇ ਮੋੜਵਾ ਜਵਾਬ ਪੰਜਾਬ ਦੇ ਕਾਂਗਰਸ ਦੇ ਵਰਕਰਾਂ ਨੂੰ ਜਿਸ ਪ੍ਰਕਾਰ ਦੱਬਿਆ ਜਾ ਰਿਹਾ ਹੈ ਜਿਸ ਪ੍ਰਕਾਰ ਡਰਾਇਆ ਜਾ ਰਿਹਾ ਹੈ ਔਰ ਜਿਸ ਪ੍ਰਕਾਰ ਧਮਕਾਇਆ ਜਾ ਰਿਹਾ ਹੈ ਇਹ ਹਰਗੇਸ਼ ਬਰਦਾਸ਼ਤ ਨਹੀਂ ਹੋਏਗਾ ਤੇਰਾ ਹਿਸਾਬ ਆਉਣ ਵਾਲੇ ਸਮੇਂ ਜ਼ਰੂਰ ਕਰਾਗੇ ਔਰ ਇਹਰਾ ਹਿੱਸਾ ਜਿਹੜਾ ਮਾਨ ਸਨਮਾਨ ਦਾ ਬੰਦਾ ਹਿੱਸਾ ਉਹ ਪੰਜਾਬ ਦੇ ਲੋਗਾਂ ਨੂੰ ਆਉਣ ਵਾਲੇ ਸਮੇਂ ਜ਼ਰੂਰ ਦਵਾਵਾਂਗੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਤੁਸੀਂ ਤਖੜੇ ਹੋ ਬੜੀ ਦਲੇਰੀ ਦਿਨ ਆਂ ਅੱਜ ਬਾਬਾ ਬਖਾਲਾ ਦੀ ਇਸ ਸ਼ਰਤਿਤੇ ਅੱਜ ਰਖਣ ਪੁੰਨਿਆ ਗਏ ਇਸ ਪਾਵਨ ਪਵਿੱਤਰ ਵਿਹਾਲੇ ਤੇ ਤੁਸੀਂ ਕਈ ਢੰਗਾਂ ਦੇ ਹਮ ਹਮਾ ਕੇ ਇੱਥੇ ਬੈਠੇ ਹੋ ਮੈਂ ਭਲਾਈਪੁਰ ਸਾਹਿਬ ਤੁਹਾਨੂੰ ਵਧਾਈ ਦਿਨੇ ਬੈ ਦੀ ਪਾਜੀ ਤੁਹਾਨੂੰ ਵਧਾਈ ਦੇਣੇ ਛੜੇ ਤਕੜੇ ਹੋ ਜੋ ਔਰ ਇੱਕ ਇੱਚ ਬਖਤ ਹੈ ਅਗਰ ਤੁਸੀਂ ਦੋਨੋਂ ਇਕੱਠੇ ਰਹੇ ਤਾਂ ਦੁਨੀਆ ਦੀ ਤਾਕਤ ਸਾਨੂੰ ਉਹਦੇ ਫਰਕ ਦੇ ਨਾਲ ਪੜਾਈਪੁਰ ਇੱਥੋਂ ਬਾਬਾ ਬਕਾਲੇ ਦੀ ਸਿਰ ਤੋਂ ਕੋਈ ਜਿੱਤੰ ਤੋਂ ਰੋਗ ਨਹੀਂ ਸਕਦਾ ਪਰ ਤੁਹਾਡਾ ਪਰ ਤੁਹਾਡਾ ਏਕਾ ਬੜਾ ਜ਼ਰੂਰੀ ਹੈ ਚੰਗਾ ਲੱਗਿਆ ਮੈਂ ਮੈਂ ਸਾਰੇ ਸਾਥੀਆਂ ਨੂੰ ਜਿਨ੍ਹਾਂ ਨੇ ਕੰਮ ਕੀਤਾ ਇਹਨਾਂ ਇਸ ਰੈਲੀ ਦੇ ਵਾਸਤੇ

ਜਿਹੜੇ ਸਭ ਕੇ ਦੇ ਆਸਰੇ ਹੱਥ ਖੜੇ ਕਰੋ ਜਿਹੜੇ ਬਾਬੇ ਬਕਾਲੇ ਦੇ ਹੱਥ ਖੜੇ ਕਰੋ ਸਾਰੇ ਜਣੇ ਜਿਹੜਾ ਬਾਹਰ ਲਾ ਹੱਥ ਨਾ ਖੜਾ ਕਰੇ ਦੁਬਾਰੇ ਕਰੋ ਇਹ ਜਿਹੜਾ ਕੱਠੇ ਰੰਨਾਵਾ ਸਾਹਿਬ ਇਹ ਨਰੋਜ ਜਾਣ ਕੇ ਬਾਬੇ ਬਕਾਲੇ ਦਾ ਕੀਤਾ ਤਾਂ ਜੋ ਅਸੀਂ ਬਾਹਰੋਂ ਕੋਈ ਕੱਠ ਨਹੀਂ ਲੈ ਕੇ ਆਏ ਬਾਹਰਲੇ ਕੱਠ ਦਾ ਕੋਈ ਫਾਇਦਾ ਨਹੀਂ ਆ ਜੇ ਦੱਸਿਆ ਕਿ ਇਹ ਨਰੋਜ ਬਾਬੇ ਬਖਾਰੇ ਦਾ ਇਕੱਠ ਹੈ ਔਰ ਤਗੜੇ ਹੋ ਕੇ ਆਉਣ ਵਾਲੇ ਸਮੇ ਅਸੀਂ ਇਹ ਸਲਕੇ ਤੋਂ ਜਿੱਤ ਪ੍ਰਾਪਤ ਕਰਾਂਗੇ ਔਰ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਆਪਣਾ ਆਸ਼ੀਰਵਾਦ ਦੇਣਗੇ ਮੈਂ ਬੇਕਤੀ ਕਰਾਂਗਾ ਦਿੰਪਾ ਜੀ ਨੂੰ ਦਿੰਪਾ ਜੀ ਕਿੱਥੇ ਆ ਗਿਆ ਹੋ ਲੈ ਭਈ ਅੱਜ ਮੇਰਾ ਇਧਰ ਆਓ ਦਿੰਪਾ ਜੀ ਹੋ ਇਧਰ ਆਓ ਮੜਾ ਜਾ ले भाई तगड़े हो जो बोले सोने डिंपा पलाई पुरदा ते पलाई पुर डिंपे दा जेड़ियां माड़ियां मोटियां गल्लां रह गईयां ओ हुण आले समय च खत्म कर दियांगे दोवें भरा जिने पहला कांग्रेसी वागडोर संभाल दे सन जेड़े माड़े मोटे गिले शिकवे हो जांदे ਪਰਵਾਹ ਨਾ ਮੇਰਾ ਪਰਵਾਹ ਚੀ ਹੈ ਸਾਡੇ ਛੋ ਜਾਂਦੇ ਮੇਕਿੰਗ ਜਿੱਥੇ ਕਾਂਗਰਸ ਦੀ ਗੱਲ ਆਏਗੀ ਜਿੱਥੇ ਤਿਰੰਗੇ ਝੰਡੇ ਦੀ ਗੱਲ ਆਏਗੀ ਜਿੱਥੇ ਪੰਜਾਬ ਦੀ ਗੱਲ ਆਏਗੀ ਪੰਜਾਬੀ ਦੀ ਗੱਲ ਆਏਗੀ ਸਾਰੇ ਜਾਣੇ ਤਕੜੇ ਹੋ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਇਹਨੇ ਸ਼ਬਦਾਂ ਦੇ ਨਾਲ ਇਹਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪਰਵਾਨ ਵਾਗਰੂਚੀ ਕਾ ਖਾਲਸਾ ਵਾਗਰੂਚੀ ਕੀ ਫਤ